ਲੋਹੜੀ ਦੇ ਤਿਉਹਾਰ ਮੌਕੇ ਇੱਕ ਪਰਿਵਾਰ ਦਾ ਇਕਲੌਤਾ ਚਿਰਾਗ ਬੁਝ ਗਿਆ ਏ। ਫੁੱਲ ਵਰਗਾ ਬੱਚਾ ਏ ਜਿਹੜਾ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਏ। ਪਤੰਗ ਉਡਾਉਂਦੇ ਹੋਏ ਇਹ ਵੱਡਾ ਭਾਣਾ ਏ ਜਿਹੜਾ ਉਹ ਵਾਪਰਿਆ ਏ। ਤਾਂ ਆਪਣੇ ਘਰ ਦੇ ਵਿੱਚ ਬੱਚਾ ਪਤੰਗ ਉਡਾ ਰਿਹਾ ਸੀ ਤਾਂ ਅਚਾਨਕ ਕੁਝ ਅਜਿਹਾ ਹੁੰਦਾ ਏ ਕਿ ਉਹ ਤੀਜੀ ਮੰਜ਼ਿਲ ਤੋਂ ਥੱਲੇ ਡਿੱਗ ਜਾਂਦਾ ਏ। ਤਾਂ ਜਦੋਂ ਇਹ ਪੂਰੀ ਘਟਨਾ ਵਾਪਰਦੀ ਹੈ, ਪਰਿਵਾਰ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ। ਤਾਂ 12 ਸਾਲ ਦਾ ਬੱਚਾ ਹੈ ਜਿਹੜਾ ਇਸ ਘਟਨਾ ਦਾ ਸ਼ਿਕਾਰ ਹੋਇਆ ਏ। ਪਤੰਗ ਉਡਾਉਂਦੇ ਹੋਏ ਅਚਾਨਕ ਉਹ ਲਿਫਟ ਵਾਲੀ ਥਾਂ ਤੋਂ ਥੱਲੇ ਡਿੱਗ ਜਾਂਦਾ ਏ ਅਤੇ ਉਸ ਬੱਚੇ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ। ਪਹਿਲਾਂ ਉਹਨੂੰ ਇੱਕ ਹਸਪਤਾਲ ਵਿੱਚ ਲਿਜਾਇਆ ਜਾਂਦਾ ਹੈ, ਜਿੱਥੋਂ ਉਸ ਨੂੰ ਅੱਗੇ ਪਟਿਆਲੇ ਰੈਫਰ ਕੀਤਾ ਜਾਂਦਾ ਹੈ, ਲੇਕਿਨ ਰਾਹ ਦੇ ਵਿੱਚ ਹੀ ਇਹ ਬੱਚਾ ਦਮ ਤੋੜ ਜਾਂਦਾ ਹੈ। ਤਾਂ ਪਤੰਗ ਉਡਾਉਣ ਵੇਲੇ ਤਿੰਨ ਮੰਜ਼ਿਲ ਤੋਂ ਥੱਲੇ ਡਿੱਗਣ ਕਰਕੇ 12 ਸਾਲ ਦੇ ਹਰਜੋਤ ਦੀ ਮੌਤ ਹੋਈ ਹੈ। ਪਿੰਡ ਦੇ ਵਿੱਚ ਸੋਗ ਦੀ ਲਹਿਰ ਛਾ ਗਈ ਹੈ। ਤਾਂ ਲੋਹੜੀ ਤੋਂ ਇੱਕ ਦਿਨ ਪਹਿਲਾਂ ਸੰਗਰੂਰ ਦੇ ਸੁਨਾਮ ਨੇੜਲੇ ਪਿੰਡ ਤੁੰਗਾ ਦੇ ਵਿੱਚ ਇਹ ਦਰਦਨਾਕ ਘਟਨਾ ਵਾਪਰ ਗਈ। ਪਿੰਡ ਦਾ 12 ਸਾਲ ਦਾ ਹਰਜੋਤ ਸਿੰਘ ਘਰ ਦੀ ਤਿੰਨ ਮੰਜ਼ਿਲਾ ਛੱਤ ਦੇ ਉੱਤੇ ਪਤੰਗ ਉਡਾ ਰਿਹਾ ਸੀ। ਅਚਾਨਕ ਉਹ ਕਿਸੇ ਤਰ੍ਹਾਂ ਲਿਫਟ ਵਾਲੀ ਖਾਲੀ ਥਾਂ ਤੋਂ ਥੱਲੇ ਡਿੱਗ ਜਾਂਦਾ ਏ, ਜਿਸ ਕਰਕੇ ਉਸ ਦਾ ਦੇਹਾਂਤ ਹੋ ਜਾਂਦਾ ਏ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਪਿਆਂ ਦਾ ਇਕਲੌਤਾ ਪੁੱਤ ਸੀ ਅਤੇ ਗੇਮਾਂ ਦੇ ਵਿੱਚ ਸਟੇਟ ਅਤੇ ਡਿਸਟ੍ਰਿਕਟ ਲੈਵਲ ਤੱਕ ਇਹ ਬੱਚਾ ਖੇਡਿਆ ਹੋਇਆ ਸੀ। ਤਾਂ ਪਰਿਵਾਰ ਦਾ ਜੀਣ ਦਾ ਸਹਾਰਾ ਤੁਰ ਗਿਆ ਏ। ਜਾਣਕਾਰੀ ਮੁਤਾਬਕ 12 ਸਾਲ ਦਾ ਹਰਜੋਤ ਸ਼ਾਮ ਨੂੰ ਆਪਣੇ ਘਰ ਦੀ ਛੱਤ ਤੇ ਪਤੰਗਬਾਜ਼ੀ ਕਰ ਰਿਹਾ ਸੀ ਅਤੇ ਅਚਾਨਕ ਇਹ ਪੂਰੀ ਘਟਨਾ ਵਾਪਰ ਜਾਂਦੀ ਹੈ। ਦੱਸਿਆ ਜਾਂਦਾ ਹੈ ਕਿ ਉਹ 6ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ ਅਤੇ ਆਪਣੇ ਪਰਿਵਾਰ ਦਾ ਇਕਲੌਤਾ ਸਹਾਰਾ ਸੀ। ਤਾਂ ਪਰਿਵਾਰ ਨੂੰ ਸੀ ਕਿ ਬੱਚਾ ਆਰਾਮ ਨਾਲ ਕੋਠੇ ਦੇ ਉੱਤੇ ਪਤੰਗ ਉਡਾ ਰਿਹਾ ਹੈ। ਤਾਂ ਉਸ ਦੀਆਂ ਕੁਝ ਤਸਵੀਰਾਂ ਵੀ ਤੁਸੀਂ ਦੇਖੋ ਕਿ ਕਿੰਨਾ ਪਿਆਰਾ ਜਿਹਾ ਬੱਚਾ ਸੀ, ਫੁੱਲ ਵਰਗਾ ਬੱਚਾ ਸੀ ਅਤੇ ਬੜੇ ਚਾਵਾਂ ਨਾਲ ਪਤੰਗ ਉਡਾ ਰਿਹਾ ਸੀ। ਲੇਕਿਨ ਇਹ ਨਹੀਂ ਸੀ ਪਤਾ ਕਿ ਇੰਨੀ ਮੰਦਭਾਗੀ ਘਟਨਾ ਵਾਪਰ ਜਾਵੇਗੀ, ਕਿਉਂਕਿ ਜੰਗਲੇ ਤੋਂ ਡਿੱਗਣ ਦੇ ਚਾਂਸ ਨੇ ਜਿਹੜੇ ਉਹ ਕਾਫੀ ਘੱਟ ਹੁੰਦੇ ਨੇ, ਲੇਕਿਨ ਲਿਫਟ ਵਾਲੀ ਥਾਂ ਤੇ ਅਜਿਹਾ ਭਾਣਾ ਵਾਪਰ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਸਣੇ ਪੂਰੇ ਪਿੰਡ ਦੇ ਵਿੱਚ ਮਾਤਮ ਦਾ ਮਾਹੌਲ ਆ ਜਿਹੜਾ ਉਹ ਛਾਇਆ ਹੋਇਆ।